ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੰਗਣਾ ਰਣਾਵਤ ਤੇ ਕੁਲਵਿੰਦਰ ਕੌਰ ਦਾ ਜਿਹੜਾ ਮਾਮਲਾ ਪੇਸ਼ ਆਇਆ, ਹੁਣ ਜਿਹੜੀਆਂ ਹਿਮਾਚਲ ਤੋਂ ਖਬਰਾਂ ਆ ਰਹੀਆਂ ਨੇ, ਸਪੈਨਿਸ਼ ਜੋੜੇ ਨਾਲ ਜਿਹੜਾ ਕੀਤਾ ਗਿਆ, ਉਸ ਨੂੰ ਕੁਲਵਿੰਦਰ ਤੇ ਕੰਗਣਾ ਰਣਾਵਤ ਦੇ ਮਾਮਲੇ ਨਾਲ ਜੋੜਿਆ ਜਾਣ ਡਿਆ ਹੈ। ਇਹ ਸਾਰੇ ਮਾਮਲੇ ਵਿੱਚ ਕਿੰਨੀ ਸੱਚਾਈ ਹੈ, ਇਹ ਖਬਰਾਂ ਕਿੰਨੀਆਂ ਸੱਚੀਆਂ ਹੈ? ਹਰਦੀਪ ਸਿੰਘ ਮੱਖੂ ਅਜ ਐਡਵੋਕੇਟ ਹਰਸ਼ ਰਾਏ ਕੋਲ ਇਸ ਦੇ ਬਾਰੇ ਪੁੱਛਣ ਡਏ ਨੇ, ਉਹ ਕੀ ਰੋਸ਼ਨੀ ਪਾਉਂਦੇ ਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਹਾਂਜੀ, ਐਡਵੋਕੇਟ ਹਰੀਸ਼ ਰਾਏ ਟਾਂਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੱਖੂ ਜੀ, ਸਤਿ ਸ੍ਰੀ ਅਕਾਲ। ਬੜੀ ਮੁੱਦਤਾਂ ਬਾਅਦ ਟੈਲੀਫੋਨ ਕੀਤਾ।
<laughs> ਬਸ ਇੰਜ ਕਹਿ ਲਓ, ਇਸ ਚੀਜ਼ ਦੀ ਮਾਫੀ। ਟਾਂਡਾ ਸਾਹਿਬ, ਜਦੋਂ ਕੋਈ ਮੁੱਦਾ ਹੁੰਦਾ ਤਾਂ ਮੈਂ ਚਾਹੁੰਦਾ ਹੁੰਦਾ ਵੀ ਤੁਹਾਡੇ ਵਰਗੇ ਜਿਹੜੇ ਸੀਨੀਅਰ ਵਕੀਲ ਨੇ ਉਹ ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਮੁਹੱਈਆ ਕਰਵਾਉਣ।
ਧੰਨ ਭਾਗ ਜੀ।
ਪਿਛਲੇ ਦਿਨਾਂ ਦੇ ਵਿੱਚ ਕੰਗਨਾ ਦਾ ਤੇ ਕੁਲਵਿੰਦਰ ਕੌਰ ਦਾ ਇੱਕ ਐਪੀਸੋਡ ਵਾਪਰਦਾ ਆ।
ਹਾਂਜੀ।
ਉਹਦਾ ਵੀ ਕਾਰਨ ਜਿਹੜਾ ਆ ਉਹ ਕਿਸੇ ਵੇਲੇ ਇਹਦੇ ਦਿੱਤੇ ਹੋਏ ਬਿਆਨ ਜਿਹੜੇ ਉਹਦੇ ਅੰਦਰ ਸੁਲਗਦੇ ਪਏ ਸੀ ਤੇ ਸ਼ਾਇਦ ਮੌਕਾ ਬਣ ਗਿਆ ਤੇ ਉਹਨੇ ਉਸ ਤੋਂ ਬਾਅਦ ਆਪਣੇ ਅੰਦਰ ਜੋ ਚੀਜ਼ ਸੀ ਉਹ ਪ੍ਰਗਟ ਕਰ ਦਿੱਤੀ।
ਹਾਂਜੀ।
ਤੇ ਦੂਸਰੀ ਮੈਂ ਜਾਣਕਾਰੀ ਲੈਣੀ ਚਾਹੁੰਦਾ ਵੀ ਉਸ ਘਟਨਾ ਤੋਂ ਬਾਅਦ ਜੋ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਨਾਲ ਹੋ ਰਿਹਾ, ਉਹ ਭਾਵੇਂ ਪੰਜਾਬੀ ਜਿਹੜੇ ਨੇ ਉਹ ਪਿਛੋਕੜ ਪੰਜਾਬ ਦਾ ਆ, ਭਾਵੇਂ ਕੋਈ ਸਪੈਨਿਸ਼ ਤੋਂ ਆਇਆ, ਭਾਵੇਂ ਕੋਈ ਸਪੈਨਿਸ਼ ਜੋੜਾ ਆ, ਭਾਵੇਂ ਕੋਈ ਬ੍ਰਿਟਿਸ਼ ਹੈ, ਵੀ ਉਹਨਾਂ ਦੇ ਨਾਲ ਜੋ ਕੁਝ ਹੋ ਰਿਹਾ, 100-100, 150-150 ਬੰਦਾ, ਨਿੱਕੀ ਜਿਹੀ ਗੱਲ ਦੀ ਕਹਾ ਸੁਣੀ, ਉਸ ਤੋਂ ਬਾਅਦ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋ ਰਹੀ ਹੈ। ਤੇ ਕੱਲ੍ਹ ਮੈਂ ਦੇਖ ਰਿਹਾ ਸਾਂ ਕਿ ਚਰਨਜੀਤ ਸਿੰਘ ਚੰਨੀ ਨੇ ਵੀ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਹੈ, ਮੈਂਬਰ ਆਫ ਪਾਰਲੀਮੈਂਟ ਜਲੰਧਰ ਤੋਂ।
ਹਾਂਜੀ।
ਉਸ ਤੋਂ ਬਾਅਦ ਪੁਲਿਸ ਵੀ ਪੰਜਾਬ ਦੀ ਹਰਕਤ ਵਿੱਚ ਆਈ ਹੈ। ਪਠਾਨਕੋਟ ਪੁਲਿਸ ਕਾਫੀ ਵੱਡੇ ਆਪਰੇਸ਼ਨ ਦੀ ਤਿਆਰੀ ਦੇ ਵਿੱਚ ਹੈ, ਜਾਂ ਕਹਿ ਲਓ ਵੀ ਉਹ ਬੜੇ ਧਿਆਨ ਰੱਖਦੇ ਪਏ ਇਸ ਮੈਟਰ ਦੇ ਉੱਤੇ।
ਹਾਂਜੀ।
ਮੈਂ ਚਾਹੁੰਦਾ ਸੀ ਵੀ ਅਕਸਰ ਹੀ ਆਪਾਂ ਇਹ ਗੱਲ ਕਹਿੰਦੇ ਹਾਂ, ਤੁਸੀਂ ਵੀ ਕਹਿੰਦੇ ਹੁੰਦੇ ਹੋ ਵੀ ਅਕਾਲੀ ਦਲ ਪੰਜਾਬ ਦੀ ਆਵਾਜ਼ ਹੈ, ਪੰਥ ਦੀ ਪਾਰਟੀ ਹੈ। ਤੇ ਮੈਂ ਚਾਹਾਂਗਾ ਵੀ ਜੇ ਪੰਥ ਤੇ ਪੰਜਾਬ ਦੀ ਗੱਲ ਕਰਨ ਵਾਲੀ ਅਕਾਲੀ ਦਲ ਇਸ ਮੁੱਦੇ ਤੇ ਇੰਨੀ ਸ਼ਾਂਤ ਕਿਉਂ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਨਹੀਂ, ਨਹੀਂ, ਸ਼ਾਂਤੀ ਦੀ ਗੱਲ ਨਹੀਂ ਹੈ। ਦੇਖੋ, ਇੱਕ ਜਿਹੜੀ ਸਿਚੁਏਸ਼ਨ ਹੈ ਮੱਖੂ ਜੀ, ਇਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੀਏ। ਹੁਣ ਉਹ ਕੰਗਨਾ ਦਾ ਤੁਸੀਂ ਇਸ਼ੂ ਰੇਜ਼ ਕੀਤਾ।
ਜੀ।
ਕੰਗਨਾ ਨੇ ਬੜੀਆਂ ਇਮੈਚੁਰ ਸਟੇਟਮੈਂਟਸ ਦਿੱਤੀਆਂ।
ਜੀ।
ਐਂਡ ਆਬਵੀਅਸਲੀ ਉਹ ਮੈਚੁਰਡ ਪੋਲੀਟੀਸ਼ੀਅਨ ਨਹੀਂ ਹੈ, ਇੱਕ ਸੈਲੀਬ੍ਰਿਟੀ ਹੈ, ਐਕਟ੍ਰੈਸ ਹੈ। ਛੋਟੇ ਜਿਹੇ ਦਰਵਾਜ਼ਿਆਂ 'ਚ ਘਿਰੇ ਹੁੰਦੇ ਆ, ਦੁਨੀਆ ਦੇਖੀ ਨਹੀਂ ਹੁੰਦੀ। ਤੇ ਉਹ ਕੁੜੀ ਨੇ ਵੀ ਰਿਐਕਟ ਕਰਤਾ, ਪਤਾ ਨਹੀਂ ਕਿਸ ਹਾਲਾਤ 'ਚ ਰਿਐਕਟ ਕਰਤਾ, ਕੀ ਉਹਦੇ ਮਨ 'ਚ ਭਾਵਨਾ ਹੋਣੀ ਹੈ, ਇਮੋਸ਼ਨਲ ਹੈ। ਐਂਡ ਇਹ ਇਨਸੀਡੈਂਟ ਐਡਾ ਵੱਡਾ ਨਹੀਂ ਸੀ ਜਿਹਨੂੰ ਐਡਾ ਵੱਡਾ ਕਰਕੇ ਦਿਖਾਇਆ ਜਾਵੇ। ਜੇ ਕੰਗਨਾ ਸਿਆਣੀ ਹੁੰਦੀ, ਅਗਲੇ ਦਿਨ ਉਹਦੇ ਘਰ ਜਾਂਦੀ ਕਿ ਤੂੰ ਪੁੱਤ ਮੇਰੇ ਨਾਲ ਨਾਰਾਜ਼ ਕਿਉਂ ਹੋ ਗਈ?
ਓ।
ਤੇ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਭਾਈ, ਮੈਂ ਮਾਫੀ ਮੰਗ ਲੈਂਦੀ ਹਾਂ, ਆਪਾਂ ਤਾਂ ਜੁੜਨਾ ਹੈ, ਤੋੜਨਾ ਨਹੀਂ ਹੈ। ਤੇ ਕਹਿੰਦੀ ਇਹਨੂੰ ਬਿਲਕੁਲ ਕੋਈ ਇਹਦੇ ਤੇ ਐਕਸ਼ਨ ਨਾ ਲਓ, ਅੱਜ ਤੋਂ ਮੇਰੀ ਭੈਣ ਹੈ। ਦੇਖੋ, ਤੁਸੀਂ ਨਾ ਲੜਨਾ ਤਾਂ ਜਿੰਨਾ ਮਰਜ਼ੀ ਵਧਾ ਲਓ ਪਿਆਰ ਕਰਨਾ ਹੀ ਔਖਾ ਹੈ।
ਜੀ,
ਹੁਣ ਆ ਗਈ ਗੱਲ ਤੁਹਾਡੀ ਪੰਜਾਬ ਦੀ ਗੱਲ ਕੀਤੀ। ਹਿਮਾਚਲ ਵੀ ਪੰਜਾਬ ਦਾ ਹਿੱਸਾ ਹੈ, ਪੰਜਾਬੀ ਹੈ ਇਹ
ਜੀ।
ਅਪ ਟੂ ਜੰਮੂ ਕਸ਼ਮੀਰ ਵੀ ਇਹ ਪੰਜਾਬੀ ਹੈ, ਲਦਾਖ ਵੀ ਪੰਜਾਬੀ ਹੈ, ਈਵਨ ਤੁਸੀਂ ਗੰਗਾ ਨਗਰ ਤੱਕ ਚਲੇ ਜਾਓ ਸਭ ਪੰਜਾਬੀ ਹੈ, ਤੁਸੀਂ ਮੇਰਠ ਤੱਕ ਚਲੇ ਜਾਓ ਸਭ ਪੰਜਾਬੀ ਹੈ। ਬਦਕਿਸਮਤ ਹੈ ਸਾਡੀ ਕਿ ਪੰਜਾਬ ਨੂੰ ਇੱਕ ਤਾਂ ਵੰਡ ਦਿੱਤਾ, 70% ਪੰਜਾਬ ਪਾਕਿਸਤਾਨ 'ਚ ਚਲੇ ਗਿਆ, ਤੇ ਜਿਹੜਾ ਇੱਧਰ ਪੰਜਾਬ ਰਹਿ ਗਿਆ ਉਹਦਾ ਜਦ ਅਸੀਂ ਲਿੰਗੁਇਸਟਿਕ ਡਿਮਾਂਡ ਕੀਤੀ ਪੰਜਾਬੀ ਸੂਬੇ ਦੀ, ਤਾਂ ਕਿਹਾ ਕਿ ਪੁਰਾਣੇ ਸੈਂਸਸ ਤੇ ਕਰ ਦੋ, ਤੇ ਇਹਨਾਂ ਨੇ ਪੁਰਾਣੇ ਸੈਂਸਸ ਤੇ ਨਹੀਂ ਕੀਤਾ, ਫਰੈਸ਼ ਸੈਂਸਸ ਕਰਾਏ 65 'ਚ। ਉਹ ਫਰੈਸ਼ ਸੈਂਸਸ ਦੇ ਵਿੱਚ ਇੱਕ ਬੀਜ ਬੀਜਿਆ ਗਿਆ ਜਿਹੜਾ ਹਿੰਦੂ ਸਿੱਖ ਚ ਪਾੜਾ ਪਾਉਣ ਦਾ। ਪੰਜਾਬੀ ਸਿੱਖਾਂ ਦੀ ਬਣ ਗਈ ਤੇ ਹਿੰਦੀ ਹਿੰਦੂਆਂ ਦੀ ਬਣ ਗਈ, ਤੇ ਬੜਿਆਂ ਨੇ ਪ੍ਰਚਾਰ ਕਰਕੇ ਹਿੰਦੀ ਲਿਖਾਇਆ। ਇਹ ਜਿੰਨੀਆਂ ਡਾਇਲੈਕਟਸ ਹੈ ਨਾ, ਪਹਾੜੀ ਹੈ, ਡੋਗਰੀ ਹੈ, ਇਹ ਸਾਰੀਆਂ ਪੰਜਾਬੀ ਦੀਆਂ ਡਾਇਲੈਕਟਸ ਹੈ, 37 ਹੈ ਡਾਇਲੈਕਟਸ। ਐਂਡ ਅੱਜ ਪਾਕਿਸਤਾਨ ਚ ਵੀ ਚਲੇ ਜਾਓ, ਉੱਥੇ ਪੋਠੋਹਾਰੀ ਉਹ ਵੀ ਪੰਜਾਬੀ ਹੈ, ਉੱਥੇ ਡੋਗਰੀ ਉਹ ਵੀ ਪੰਜਾਬੀ ਹੈ, ਪਾਕਿਸਤਾਨ ਚ ਵੀ ਪਹਾੜੀ ਹੈ ਉਹ ਵੀ ਪੰਜਾਬੀ ਹੈ, ਪਾਕਿਸਤਾਨ ਦੇ ਬਲਤਿਸਤਾਨ ਦੇ ਵਿੱਚ ਜਿਹੜੀ ਬੋਲੀਆਂ ਬੋਲੀਆਂ ਜਾਂਦੀਆਂ ਉਹ ਵੀ ਪੰਜਾਬੀ ਹੈ। They are all Punjabi ਬੋਲੀਆਂ। ਹੁਣ ਇੱਕ ਇਨਟੋਲਰੈਂਸ ਕੰਟਰੀ ਚ ਵੱਧ ਰਹੀ ਹੈ, ਉਹਦੇ ਜ਼ਿੰਮੇਦਾਰ ਸਾਡੇ ਲੀਡਰ ਸਾਹਿਬਾਨ ਹੈ। ਅਸੀਂ ਆਪਣੀ ਸੋੜੀ ਰਾਜਨੀਤੀ ਨੂੰ ਲੈ ਕੇ ਵੰਡੀਆਂ ਪਾਉਂਦੇ ਹਾਂ, ਵੋਟ ਬੈਂਕ ਨੂੰ ਇਕੱਠਾ ਕਰਦੇ ਹਾਂ। ਤੁਸੀਂ ਆਮ ਦੇਖਦੇ ਹੋ ਨਾ, ਦਲਿਤ vote, Muslim vote, Hindu vote, ਬਾਣੀਆ vote, ਪੰਡਤ ਵੋਟ, ਜੱਟ ਵੋਟ,
ਠਾਕੁਰ ਵੋਟ।
ਇਹ ਦੇਖੋ, ਯੂਨਾਈਟਿਡ ਕਿੰਗਡਮ ਦਾ ਪ੍ਰਾਈਮ ਮਿਨਿਸਟਰ ਇੰਡੀਅਨ ਬਣ ਸਕਦਾ, ਪੰਜਾਬ ਦਾ ਮੁੱਖ ਮੰਤਰੀ ਨੌਨ ਜੱਟ ਨਹੀਂ ਬਣ ਸਕਦਾ।
ਇਹਦਾ ਕਾਰਨ?
ਇਹਦਾ ਕਾਰਨ ਮੈਂ ਤੁਹਾਨੂੰ ਇਸੇ ਕਾਰਨ ਤੇ ਹੀ ਆ ਰਿਹਾ ਨਾ ਕਿ ਅਸੀਂ ਇਨਟੋਲਰੈਂਸ ਵਧਾ ਲਈ, ਪਾਕਟਸ ਬਣਾ ਲਈਆਂ। ਹੁਣ ਬੁਰਾ ਨਾ ਮਨਾਈਓ ਮੇਰੀ ਗੱਲ ਦਾ, ਕਈ ਤੁਹਾਡੇ ਸੁਣਨ ਵਾਲੇ ਵੀ ਨਾ ਬੁਰਾ ਮਨਾਉਣ। ਬੇਅਦਬੀ ਵਾਲਿਆਂ ਨੂੰ ਕਿਵੇਂ ਮਾਰਿਆ ਜਾਂਦਾ, ਇਨਟੋਲਰੈਂਸ ਨਹੀਂ ਆ? ਆਹੀ ਇਨਟੋਲਰੈਂਸ ਹੁਣ ਹਿਮਾਚਲ ਦੇ ਵਿੱਚ ਇੱਕ ਨਵਾਂ ਮੌਬ ਟੈਂਡੈਂਸੀ ਸ਼ੁਰੂ ਹੋਈ ਹੋਈ। ਅੱਜ ਦੀ ਨਹੀਂ ਹੈ ਇਹ, ਅੱਜ ਤੁਸੀਂ ਇਹ ਸੁਰਖੀਆਂ ਚ ਆ ਗਈ, ਇਹੋ ਜਿਹੇ ਇਨਸੀਡੈਂਟ ਤਾਂ ਹਜ਼ਾਰਾਂ ਹੋ ਚੁੱਕੇ ਆ। ਕਿਤੇ ਗਲਤੀ ਦੇ ਨਾਲ ਗੱਡੀ ਲੱਗ ਗਈ, ਇੱਕ ਪੰਜਾਬੀ ਜਾਂ ਨੌਨ ਹਿਮਾਚਲੀ ਗਿਆ ਹੋਇਆ ਉੱਥੇ ਟੂਰ ਤੇ, ਗੱਡੀ ਹਿਮਾਚਲੀ ਨਾਲ ਲੱਗ ਗਈ, ਬਹਿਸ ਹੋ ਗਈ। ਸਾਡੀ ਇੱਕ ਬਹਿਸ ਕਰਨ ਦੀ ਆਦਤ ਹੈ ਹਿੰਦੁਸਤਾਨੀਆਂ ਦੀ ਕਿ ਗੱਡੀ ਲੱਗ ਗਈ, ਇਹਨੂੰ ਇਹ ਨਹੀਂ ਸਮਝਦੇ ਐਕਸੀਡੈਂਟ ਹੈ, ਉਹ ਕਹਿੰਦਾ ਤੇਰੀ ਗਲਤੀ, ਉਹ ਕਹਿੰਦਾ ਤੇਰੀ ਗਲਤੀ। ਉਹ ਇਕੱਠੇ ਹੋ ਕੇ ਹਿਮਾਚਲੀ ਮੌਬ ਬਣ ਕੇ ਉਹਨਾਂ ਨੂੰ ਦੂਜਿਆਂ ਨੂੰ ਕੁੱਟਦੇ ਆ।
ਪਰ ਕੀ ਇਹ ਠੀਕ ਹੈ?
ਬਿਲਕੁਲ ਗਲਤ ਹੈ ਇਹ। ਇਹਨੂੰ
ਪਰ ਟਾਂਡਾ ਸਾਹਿਬ, ਮੈਨੂੰ ਇੱਕ ਜਾਣਕਾਰੀ ਦਿਓ, ਜਿਸ ਦੇਸ਼ ਦੇ ਵਿੱਚ ਆਪਾਂ ਮਹਿਮਾਨ ਨਿਵਾਜ਼ੀ ਸ਼ਬਦ ਜਿਹੜਾ ਬੜਾ ਪ੍ਰਚਲਿਤ ਹੋਵੇ, ਅਤਿਥੀ ਦੇਵੋ ਭਵ ਦੀ ਗੱਲ ਕੀਤੀ ਜਾਂਦੀ ਹੋਵੇ ਤੇ ਦੇਵ ਭੂਮੀ ਹਿਮਾਲਿਆ ਨੂੰ ਕਿਹਾ ਜਾਂਦਾ ਹੋਵੇ, ਹਿਮ ਆਲਿਆ, ਆਲਿਆ ਦੇ ਅਰਥ ਘਰ ਹੋ ਗਏ, ਹਿਮ ਬਰਫ਼ ਹਨਾ, ਹਿਮਾਲਿਆ। ਤੇ ਉਸ ਧਰਤੀ ਦੇ ਉੱਤੇ ਜੇ ਕੋਈ ਟੂਰਿਸਟ ਜਾਂਦਾ ਹੈ ਜਿਹੜਾ ਉੱਥੋਂ ਦੀ ਇੰਜ ਕਹਿ ਲਈਏ ਵੀ ਲੋਕਾਂ ਦੀ ਬੈਕਬੋਨ ਹੈ, ਜੇ ਇੱਥੋਂ ਇਹ ਜਾਏਗਾ ਤੇ ਉਹਦਾ ਕੋਈ ਚਾਹ ਪਾਣੀ ਉੱਥੇ ਵਿਕੇਗਾ, ਕੋਈ ਖਾਏਗਾ, ਕੋਈ ਹੋਟਲ ਵਿੱਚ ਰਹੇਗਾ, ਕੋਈ ਤੇਲ ਪਵਾਏਗਾ, ਕੋਈ ਗੱਡੀ ਦਾ ਸਪੇਅਰ ਪਾਰਟ ਹੋਏਗਾ, ਬੜੀ ਪ੍ਰਕਾਰ ਦੀਆਂ ਚੀਜ਼ਾਂ ਜੁੜਦੀਆਂ ਨੇ। ਕਿ ਇਸ ਤਰੀਕੇ ਨਾਲ ਜਿਨ੍ਹਾਂ ਲੋਕਾਂ ਤੋਂ ਸਾਡੇ ਘਰ ਚੱਲਦੇ ਹੋਣ ਟੂਰਿਸਟ ਤੋਂ, ਉਹਨਾਂ ਨੂੰ ਇਸ ਤਰੀਕੇ ਏਡੀ ਭੀੜ ਵੱਲੋਂ ਕੁੱਟਣਾ, ਮਾਰਨਾ, ਬਾਹਾਂ ਤੋੜ ਦੇਣੀਆਂ, ਤੁਹਾਨੂੰ ਲੱਗਦਾ ਨਹੀਂ ਵੀ ਇਹ ਕੁਛ ਕੁ ਲੋਕ ਕਰਦੇ ਹੋਣਗੇ? ਮੈਨੂੰ ਨਹੀਂ ਲੱਗਦਾ ਵੀ ਸਾਰੇ ਹਿਮਾਚਲੀ ਕਰਦੇ ਹੋਣ, ਪਰ ਨੁਕਸਾਨ ਤੇ ਪੂਰੇ ਹਿਮਾਚਲ ਨੂੰ ਹੋ ਰਿਹਾ।
ਨਹੀਂ, ਇਹਦੇ 'ਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੁਛ ਹਿਮਾਚਲੀ ਕਰਦੇ ਹੋਣਗੇ। ਇਹ ਮੈਂਟੈਲਿਟੀ ਬਣ ਗਈ ਹੈ। ਇਹ ਮੈਂਟੈਲਿਟੀ ਤਾਂ ਪੂਰੀ ਕੌਮ ਦੀ ਹੁੰਦੀ ਹੈ। ਆ ਕਿਵੇਂ ਕਾਓ ਵਿਜੀਲੈਂਸ ਕੀ ਕਰਦੇ ਆ, ਕੁੱਟ-ਕੁੱਟ ਕੇ ਬੰਦਾ ਮਾਰਤਾ ਐਂਡ ਉਹਨੂੰ ਸੁਸਾਇਟੀ ਤੁਸੀਂ ਟੋਲਰੇਟ ਕਰ ਰਹੇ ਆ ਅਸੀਂ। ਮੈਂ ਕਿਹਾ ਜਿਹਨੇ ਕੁੱਟ-ਕੁੱਟ ਕੇ ਮਾਰਿਆ ਉਹਨੂੰ ਜੇਲ੍ਹ ਚੋਂ ਬਾਹਰ ਹੀ ਨਹੀਂ ਆਉਣਾ ਚਾਹੀਦਾ। ਜਿਹੜੇ ਇਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਕਿਹੜਿਆਂ ਨੂੰ?
ਇੰਟੋਲਰੈਂਸ ਕਾਹਦੀ? ਕਮਾਲ ਹੈ, ਨਸਲੀ ਭੇਦਭਾਵ ਹੈ, ਪ੍ਰਾਂਤੀ ਭੇਦਭਾਵ, ਜਾਤੀ ਭੇਦਭਾਵ, ਮਜ਼ਹਬੀ ਭੇਦਭਾਵ, ਇਹ ਤਾਂ ਦੁਸ਼ਮਣ ਆਦਮੀ ਦਾ। ਇਹ ਆਦਮੀਅਤ ਦੀ ਤਬੀਅਤ ਨਹੀਂ ਹੈ, ਇਹ ਜਾਨਵਰ ਦੀ ਹੈ। ਦੂਜੇ ਜਾਨਵਰ ਨੂੰ ਖਾਣਾ, ਇਹ ਸਾਡੀ ਤਬੀਅਤ ਨਹੀਂ ਹੈ। ਐਂਡ ਨਾਲੇ ਉਹਨਾਂ ਦੇ ਖਿਲਾਫ ਕਰਨਾ ਜਿਹੜੇ ਸਰਬੱਤ ਦਾ ਭਲਾ ਮੰਗਦੇ ਹੋਣ ਉਸ ਕੌਮ ਲਈ ਕਰਨਾ ਜਿਸ ਕੌਮ ਦੀ ਪੈਦਾਇਸ਼ ਹਿੰਦੂਆਂ ਤੇ ਜ਼ਬਰ ਹੋਣ ਤੋਂ ਨਿਕਲੀ ਹੋਵੇ, ਉਹਦਾ ਜਨਮ ਇਸ ਤੋਂ ਹੋਇਆ ਹੋਵੇ।
ਜੀ,
ਸਿੱਖ ਕੌਮ ਨਾ ਹੁੰਦੀ ਜੇ ਮੁਗਲ ਦਾ ਜ਼ਬਰ ਹਿੰਦੂ ਤੇ ਨਾ ਹੁੰਦਾ, ਖਾਸ ਤੌਰ ਤੇ ਕਸ਼ਮੀਰੀ ਪੰਡਤਾਂ ਤੇ ਨਾ ਹੁੰਦਾ। ਉਸ ਚੋਂ ਉਤਪੰਨ ਹੋਇਆ ਸਿੱਖੀਜ਼ਮ।
ਨਹੀਂ, ਕਸ਼ਮੀਰੀ ਪੰਡਤਾਂ ਤੇ ਜਦੋਂ ਹੋਇਆ ਉਸ ਤੋਂ ਪਹਿਲਾਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਇੰਜ ਕਹਿ ਲਈਏ 8 ਪਾਤਸ਼ਾਹੀਆਂ ਸੀ, 9ਵੇਂ ਪਾਤਸ਼ਾਹ ਮਹਾਰਾਜ ਜੀ ਵੇਲੇ ਸ਼ਹਾਦਤ ਹੋਈ, ਮਨੁੱਖੀ ਹੱਕਾਂ ਦੀ ਖਾਤਰ ਹੋਈ। ਇੰਜ ਕਹਿ ਲਈਏ ਵੀ ਗੁਰੂ ਸਾਹਿਬ ਕਹਿੰਦੇ ਵੀ ਤੁਹਾਨੂੰ ਧਾਰਮਿਕ ਆਜ਼ਾਦੀ ਹੈ, ਜੇ ਕੋਈ ਤੁਹਾਡੀ ਧਾਰਮਿਕ ਆਜ਼ਾਦੀ ਖੋਹੰਦਾ ਹੈ ਤਾਂ ਮੈਂ ਬਿਲਕੁਲ ਤੁਹਾਡੀ ਆਵਾਜ਼ ਬਣਾਂਗਾ। ਉਹ ਇਹ ਸਾਰੀਆਂ ਗੱਲਾਂ ਆਪਾਂ ਇੱਥੇ ਲੈ ਕੇ ਆ ਗਏ, ਪਰ ਮੇਰੇ ਮਨ ਦੇ ਵਿੱਚ ਇਹ ਹੈ ਵੀ ਇਸ ਘਟਨਾ ਜਿਹੜੀਆਂ ਵਾਪਰ ਰਹੀਆਂ ਨੇ ਉਹਨੂੰ ਕੰਗਨਾ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਵੀ ਤੁਸੀਂ ਹਿਮਾਚਲੀਆਂ ਦੀ ਲੜਕੀ ਤੇ ਇਸ ਤਰੀਕੇ ਨਾਲ ਕੀਤਾ ਆ, ਆਹ ਲਓ ਜੀ ਅਸੀਂ ਇਸ ਤਰੀਕੇ ਨਾਲ ਤੁਹਾਡੇ ਤੇ ਕਰਾਂਗੇ।
ਮੈਂ ਨਹੀਂ ਸਮਝਦਾ, ਨਹੀਂ ਇਹ ਨਹੀਂ ਹੈ ਜੀ, ਇਹਨਾਂ ਦੀ ਟੈਂਡੈਂਸੀ ਮੈਂ ਤਾਂ ਆਪ ਫੇਸ ਕਰ ਚੁੱਕਾ ਅੱਜ ਤੋਂ 25-30 ਸਾਲ ਪਹਿਲਾਂ। ਇੱਕ ਡਰਾਈਵਰ ਨੇ, ਉੱਥੇ ਦੇ ਟੈਕਸੀ ਡਰਾਈਵਰ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤੇ ਫਿਰ ਮੈਨੂੰ ਕਹਿੰਦਾ ਹੁਣ ਆਈ ਪਰਵਾਨੂ, ਮੈਂ ਫਿਰ ਗੱਡੀ ਭਜਾ ਕੇ ਕੱਢ ਲਈ ਉਹਨੂੰ, ਮਾਂਜਿਆ ਮੈਂ ਉੱਥੇ ਸਵਾਰ ਕੇ ਫਿਰ ਉਹਨੂੰ।
ਜੀ ਜੀ।
ਪਰ ਸਵਾਲ ਇਹ ਨਹੀਂ ਹੈ, ਸਵਾਲ ਇਹ ਮੈਂਟੈਲਿਟੀ ਦਾ ਹੈ। ਇਹ ਕੰਗਣਾ ਕੁੰਗਣਾ ਕੁਛ ਨਹੀਂ, ਕੰਗਣਾ ਤਾਂ ਇੱਕ ਉਦਾਹਰਣ ਹੈ ਉਹਦੇ ਚੋਂ, ਇੱਕ ਉਹੀ ਇੰਟੋਲਰੈਂਸ ਦਾ ਇੱਕ ਉਦਾਹਰਣ ਹੈ। ਜਿਹੜੀ ਉਹਦੀ ਕਮੈਂਟਸ ਹੈ about Sikhs and about farmers agitationist, ਉਹ ਉਹਦੀ ਇੱਕ ਮਾਨਸਿਕਤਾ ਨੂੰ ਬਾਹਰ ਕੱਢਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਲੀਡਰਸ਼ਿਪ ਕੀ ਹੁੰਦੀ ਹੈ। ਦੋ ਗੱਲਾਂ ਦੱਸੂਗਾ ਤੁਹਾਨੂੰ ਮਾਸਟਰ ਤਾਰਾ ਸਿੰਘ ਜੀ ਦੀਆਂ।
ਪਹਿਲੀ ਗੱਲ ਤਾਂ ਉਹਨਾਂ ਦੀ ਬੇਟੀ ਹੈ, ਉਹਨੇ ਕਾਗਜ਼ ਚੱਕ ਲਿਆ ਉੱਥੋਂ SGPC ਦੀ ਪੈਡ ਤੇ ਪੈਨਸਲ ਲੈ ਕੇ ਲਿਖਣ ਲੱਗੀ, ਉਹਨਾਂ ਨੇ ਉਹਦੇ ਚਪੇੜ ਮਾਰੀ ਤੇ ਖੋਹ ਲਿਆ।
ਅੱਛਾ।
ਉਹਨੂੰ ਕਿਹਾ ਗਿਆ ਆਹੀ, ਕਹਿੰਦੇ ਨਾ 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 ਨਾ, ਇਹ ਪ੍ਰਾਪਰਟੀ SGPC ਦੀ ਹੈ, ਮੇਰਾ ਬੱਚੇ ਨੂੰ ਖਰਾਬ ਕਿਉਂ ਕਰੇ?
ਹਾਂ।
ਨੰਬਰ 1। ਨੰਬਰ 2, ਇੱਕ ਬ੍ਰਿਟਿਸ਼ਰ IAS ਅਫਸਰ ਸੀਗਾ ਇੰਡੀਅਨ, ICS ਹੁੰਦਾ ਸੀ ਉਦੋਂ, ਉਹ ਅਤਿਆਚਾਰ ਬਹੁਤ ਕਰਦਾ ਸੀ ਇੰਡੀਅਨਸ ਤੇ, ਹਰ ਫੈਸਲੇ ਇੰਡੀਅਨਸ ਦੇ ਉਲਟ ਕਰਨੇ।
ਹਾਂ ਹਾਂ,
ਉਹ ਦਰਬਾਰ ਸਿੱਖ ਸੀ, ਉਹ ਦਰਬਾਰ ਸਾਹਿਬ ਗਿਆ ਤੇ ਸੇਵਾਦਾਰਾਂ ਨੇ ਟੋਡੀ ਓਏ ਟੋਡੀ ਓਏ ਟੋਡੀ ਓਏ ਕਹਿ ਕੇ ਨਾਰੇ ਲਾਤੇ ਉਹਦੇ। ਐਂਡ ਮਾਸਟਰ ਤਾਰਾ ਸਿੰਘ ਨੇ ਸਾਰੇ ਸੇਵਾਦਾਰਾਂ ਨੂੰ ਉਹਨਾਂ ਨੂੰ ਬੁਲਾ ਲਿਆ, ਬੁਲਾ ਕੇ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ। ਜਦ ਪਨਿਸ਼ਮੈਂਟ ਦਿੱਤੀ ਤਾਂ ਉਹਦੇ ਬਾਅਦ ਕਹਿੰਦੇ ਜੀ ਪਨਿਸ਼ਮੈਂਟ ਤਾਂ ਦੇ ਲਈ ਅਸੀਂ ਸਵਾਲ ਕਰਨਾ। ਕਹਿੰਦਾ ਦੱਸੋ। ਕਹਿੰਦਾ ਤੁਸੀਂ ਰੋਜ਼ ਟੋਡੀ ਓਏ ਦੇ ਨਾਰੇ ਲਾਉਂਦੇ ਹੋ ਤੇ ਜੇ ਅਸੀਂ ਲਾਤੇ ਤਾਂ ਕੀ ਹੋਇਆ? ਕਹਿੰਦਾ ਤੁਸੀਂ ਵੀ ਲਾਓ, ਗੁਰੂ ਘਰ ਚ ਨਹੀਂ।
ਓਕੇ।
ਗੁਰੂ ਘਰ ਦੇ ਵਿੱਚ ਜਿਹੜਾ ਆਂਦਾ ਨਿਮਾਣਾ ਹੋ ਕੇ ਆਂਦਾ, ਉਹਨੂੰ ਤੁਸੀਂ ਉਸ ਨਜ਼ਰ ਨਾਲ ਨਹੀਂ ਦੇਖਣਾ ਚਾਹੇ ਕੋਈ ਹੋਵੇ। ਫਿਰ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਜ਼ਫਰਨਾਮਾ ਪੜ੍ਹੋ। ਫਿਰ ਜ਼ਫਰਨਾਮਾ ਪੜ੍ਹ ਕੇ ਨਜ਼ਰ ਆਊਗਾ ਕਿ ਟੋਲਰੈਂਸ ਕੀ ਚੀਜ਼ ਹੈ। ਬਾਵਜੂਦ ਕਿ ਉਹਨਾਂ ਦੇ ਫਾਦਰ, ਵਾਈਫ, ਬੱਚੇ ਸਭਾਂ ਦਾ ਕਤਲ ਕੀਤਾ ਗਿਆ, ਉਹਦੇ ਬਾਵਜੂਦ ਕੰਪੈਸ਼ਨ ਕਿੰਨਾ ਗੁਰੂ ਗੋਬਿੰਦ ਸਿੰਘ ਚ, ਟੋਲਰੈਂਸ ਕਿੰਨੀ ਹੈ ਗੁਰੂ ਗੋਬਿੰਦ ਸਿੰਘ ਚ। ਜੇ ਕਿਸੇ ਨੇ ਅਸੀਂ ਤਾਂ ਇੱਕੋ ਐਂਗਲ ਦਿਖਾ ਦਿੰਦੇ ਆ ਕਿ ਉਹਦਾ ਜੀ ਅਸੀਂ ਖਾੜਕੂ, ਅਸੀਂ ਲੜ ਪੈਂਦੇ ਆ, ਦੂਜਾ ਐਂਗਲ ਵੀ ਤਾਂ ਦੇਖੋ ਸਾਡਾ, ਉਹ ਵੀ ਤਾਂ ਗੁਰੂ ਸਾਹਿਬ ਨੇ ਦਿੱਤਾ ਸਾਨੂੰ ਸੋ ਇਹ ਜਿਹੜੀ ਸਿਚੁਏਸ਼ਨ ਹੈ, ਇਹਨੂੰ Himachal government plus all political parties should react to it.
ਜੀ। ਜੀ।
ਇਹ ਇਕੱਲਾ ਹਿਮਾਚਲ ਨਹੀਂ ਹੈ, ਪੂਰੀ ਕੰਟਰੀ ਦਾ। ਅੱਗੇ ਦੇਖੋ, ਹੁਣ ਤੁਹਾਨੂੰ ਮੈਂ ਉੱਥੇ ਦੀ ਗੱਲ ਸੁਣਾਉਣਾ ਹੈਗਾ ਸਵਿਟਜ਼ਰਲੈਂਡ ਦੀ। ਕੱਲਾ ਇੱਕ ਮੁਲਕ ਹੈ ਜਿਹਦੇ ਤੁਸੀਂ ਚਲੇ ਜਾਓ, ਕਿਸੇ ਘਰ ਦੇ ਬਾਹਰ ਤੁਹਾਨੂੰ ਨਹੀਂ ਨਜ਼ਰ ਆਊ ਜਿਹਦੇ ਫੁੱਲ ਨਾ ਲੱਗੇ ਹੋਣ। 10% ਆਪਣੀ ਇਨਕਮ ਦਾ ਫੁੱਲਾਂ ਤੇ ਖਰਚਦੇ ਆ, ਬੂਟਿਆਂ ਤੇ। ਤੁਸੀਂ ਜਾਓਗੇ ਪੈਟਰੋਲ ਪੰਪ ਭਰੇ ਪਏ ਹੁੰਦੇ ਆ ਫਲਾਵਰਸ ਦੇ ਪੌਟਸ ਨਾਲ, ਲੋਕੀ ਖਰੀਦੀ ਤੁਰੀ ਜਾਂਦੇ ਆ, ਪੈਟਰੋਲ ਖਰੀਦਣ ਨਾਲ 10 ਬੂਟੇ ਲੈ ਜਾਣਗੇ। ਵਜ੍ਹਾ ਕੀ ਹੈ? ਉਹ ਕਹਿੰਦੇ ਅਸੀਂ ਆਪਣਾ ਇਰਦ ਗਿਰਦ ਫੁਲਵਾੜੀ ਬਣਾ ਕੇ ਰੱਖਣਾ ਤਾਂ ਕਿ ਇੱਥੇ ਪਰਯਟਕ ਆਉਂਦੇ ਆ। ਐਂਡ ਜਿਹੜਾ ਉੱਥੇ ਫੋਰਨਰ ਜਾਂਦਾ ਉਹਦੀ ਇੰਨੀ ਇੱਜ਼ਤ ਨਾਲ ਬੋਲਦੇ ਆ, ਇੰਨੀ ਇੱਜ਼ਤ, ਉਹ ਕਹਿੰਦਾ ਸਾਡਾ ਅੰਨਦਾਤਾ ਹੈ। ਐਂਡ ਹਿਮਾਚਲ ਦਾ ਅੰਨਦਾਤਾ ਇਹ ਹੈ ਟੂਰਿਸਟ ਐਂਡ ਉਹਨਾਂ ਨੇ ਆਪਣੇ ਢਿੱਡ ਤੇ ਲੱਤ ਮਾਰੀ ਹੈ, ਰਿਅਲਾਈਜ਼ ਨਹੀਂ ਕਰਦੇ।
ਜੀ।
ਐਂਡ ਇਹ ਜਿਹੜਾ ਹੁੱਲੜਬਾਜੀ ਹੈ, ਇਹ ਜਿਹੜੀ ਮੁਲਕ ਦੇ ਵਿੱਚ ਪੈਦਾ ਹੋਈ ਹੋਈ ਹੈ, ਇਹ ਬੰਦ ਹੋਣੀ ਚਾਹੀਦੀ ਹੈ ਐਂਡ ਇਹਦੇ ਤੇ ਨਕੇਲ ਦੋਨੇ ਹੱਥੀਂ ਪਾਣੀ ਚਾਹੀਦੀ ਹੈ।
ਜੀ।
ਐਂਡ ਖਾਸ ਤੌਰ ਤੇ ਮੈਂ ਕਹੂੰਗਾ ਹਿਮਾਚਲ ਦੇ all political party should react, ਬਾਅਦ ਤਾਂ ਛੱਡੋ, they should react and condemn it.
ਜੀ। ਇੱਕ ਜਾਣਕਾਰੀ ਮੈਂ ਚਾਹਾਂਗਾ ਲਾਸਟ ਦੇ ਉੱਪਰ ਮੈਨੂੰ ਜ਼ਰੂਰ ਦੇ ਦਿਓ, ਪਰ ਕੀ ਦੇਵ ਭੂਮੀ ਸ਼ਬਦ ਵਰਤਿਆ ਜਾਂਦਾ ਆ ਵੀ ਦੇਵਤਿਆਂ ਦੀ ਧਰਤੀ, ਕੀ ਦੇਵਤਿਆਂ ਦੀ ਧਰਤੀ ਤੇ ਰਹਿਣ ਵਾਲੇ ਲੋਕ ਇਸ ਕਿਸਮ ਦੇ ਕਿਉਂ ਹੋ ਗਏ, ਜਿਹਨੂੰ ਇੱਕ ਰਾਖਸ਼ ਬਿਰਤੀ ਕਿਹਾ ਜਾਂਦਾ ਆ? ਧਰਤੀ ਦੇਵਤਿਆਂ ਦੀ ਬਿਰਤੀ ਰਾਖਸ਼ ਵਾਲੀ, ਐਸਾ ਕਿਉਂ ਬਣ ਗਿਆ?
ਤੁਸੀਂ ਗੁਰਬਾਣੀ ਪੜ੍ਹੋ ਤਾਂ ਜਿੱਥੇ ਦੇਵ ਦੀ ਗੱਲ ਆਉਂਦੀ ਉੱਥੇ ਦਾਨਵ ਦੀ ਗੱਲ ਨਾਲ ਆਉਂਦੀ ਹੈ ਨਾ। ਕੋਐਗਜ਼ਿਸਟ ਕਰਦੇ ਆ, ਇਸ ਸਦੀਆਂ ਤੋਂ ਕੋਐਗਜ਼ਿਸਟ ਕਰਦੇ ਆ। ਇਸਲਾਮ ਰਿਲੀਜਨ, ਕ੍ਰਿਸਚੀਅਨ ਰਿਲੀਜਨ ਦੀ ਬੁਨਿਆਦ ਇਹਦੇ ਤੋਂ ਹੈ, ਸੈਟਨ ਤੋਂ ਤੇ ਗੋਡ ਤੋਂ। ਸ਼ੈਤਾਨ ਦੀ ਹਾਜ਼ਰੀ ਨਿਰੰਤਰ ਰਹਿੰਦੀ ਹੈ। ਇਹ ਸ਼ੈਤਾਨ ਹੈ। ਦੇਵ ਭੂਮੀ ਕਹਿਣ ਨਾਲ ਦੇਵ ਭੂਮੀ ਨਹੀਂ ਬਣਦੀ, ਦੇਵ ਆਦਤ ਕਰੋਗੇ ਤਾਂ ਦੇਵ ਭੂਮੀ ਬਣੂਗੀ ਸੋ ਇਹਨਾਂ ਨੂੰ ਕਮਲਿਆਂ ਨੂੰ ਪਤਾ ਨਹੀਂ ਹੈ ਕਿ ਟੱਲੀਆਂ ਖੜਕਾਉਣ ਨਾਲ, ਮੰਦਿਰਾਂ 'ਚ ਜਾਣ ਨਾਲ, ਯੱਗ ਕਰਨ ਨਾਲ ਤੁਸੀਂ ਧਾਰਮਿਕ ਨਹੀਂ ਹੁੰਦੇ।
ਜੀ।
ਤੁਸੀਂ ਅੰਦਰੋਂ ਧਾਰਮਿਕ ਪ੍ਰਵਰਤੀ ਪੈਦਾ ਕਰੋਗੇ ਤਾਂ ਧਾਰਮਿਕ ਹੋ।
ਜੀ ਬਿਲਕੁਲ ਜੀ, ਬਹੁਤ ਡੂੰਘੀ ਟਾਂਡਾ ਸਾਹਿਬ ਤੁਸੀਂ ਗੱਲ ਕਰ ਦਿੱਤੀ ਹੈ। ਪਰ ਮੈਂ ਚਾਹਾਂਗਾ ਵੀ ਹੁਣ ਇਹ ਜਿਹੜਾ ਕਲਹ ਕਲੇਸ਼ ਹੈ, ਜਿਹਦੇ ਨਾਲ ਇੱਕ ਨਫ਼ਰਤ ਦੋ ਰਾਜਾਂ ਦੀ ਵੱਧਦੀ ਪਈ ਹੈ ਔਰ ਇੱਕ ਦੂਜੇ ਬਿਨਾਂ ਗੁਜ਼ਾਰਾ ਵੀ ਨਹੀਂ ਹੈ। ਇਹ ਵੀ ਉੱਥੇ ਕਾਰੋਬਾਰ ਲਈ ਵੀ ਜਾਣਾ ਪੈਂਦਾ, ਮਰੇ ਖੱਪੇ ਲਈ ਜਾਣਾ ਪੈਂਦਾ, ਸਾਡੇ ਧਾਰਮਿਕ ਸਥਾਨ ਵੀ ਬੜੇ ਨੇ, ਉਹਨਾਂ ਨੂੰ ਵੀ ਇੱਧਰ ਆਉਣਾ ਪੈਂਦਾ ਆ। ਕੱਲ੍ਹ ਪਰਸੋਂ ਨਿਹੰਗ ਸਿੰਘਾਂ ਨੇ ਵੀ ਹਿਮਾਚਲ ਦੀਆਂ ਗੱਡੀਆਂ ਅੰਮ੍ਰਿਤਸਰ ਵਿੱਚ ਘੇਰ ਕੇ ਤੇ ਇਹ ਗੱਲ ਕਹਿ ਦਿੱਤੀ, ਕਹਿੰਦੇ ਵੀ ਜੇ ਸਾਡਾ ਦਿਮਾਗ ਘੁੰਮ ਗਿਆ ਕਰਾਂਗੇ ਅਸੀਂ ਬੁਰੀ, ਪਰ ਅੱਜ ਤੁਹਾਨੂੰ ਸਿਰਫ ਵਾਰਨਿੰਗ ਦਿੰਦੇ ਹਾਂ ਵੀ ਸਾਡੇ ਬੰਦਿਆਂ ਨੂੰ ਉੱਥੇ ਪਰੇਸ਼ਾਨ ਕਰਨਾ ਛੱਡ ਦਿਓ। ਵੀ ਇਹਦੇ ਨਾਲ ਮੈਨੂੰ ਲੱਗਦਾ ਪਿਆ ਵੀ ਬੜੀ ਵੱਡੀ ਨਫ਼ਰਤ ਪੈਦਾ ਹੋਏਗੀ।
ਇਹ ਵੀ ਕੰਡੈਮੇਬਲ ਹੈ ਇੱਕ ਮਹਾ ਕੰਡੈਮੇਬਲ ਹੈ ਜੇ ਇਹ ਕੀਤਾ।
ਜੀ,
ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਜੇ ਅੱਤਵਾਦ ਦੇ ਵਿੱਚ ਕੁਝ ਬੰਦਿਆਂ ਨੇ ਗੱਡੀਆਂ ਚੋਂ ਲਾਹ ਕੇ ਮਾਰੇ ਹਿੰਦੂ, ਉਹ ਮਾਰੇ ਇਸ ਲਈ ਤਾਂ ਨਹੀਂ ਹਿੰਦੂ ਨਾਲ ਨਫ਼ਰਤ ਸੀ, ਮਾਰੇ ਇਸ ਲਈ ਸੀ ਕਿ ਹਿੰਦੂ ਸਿੱਖ ਲੜਾ ਦਈਏ, ਇਸੇ ਲਈ ਮਾਰੇ ਗਏ ਸੀ, ਇਹ ਸਾਜ਼ਿਸ਼ ਸੀਗੀ। ਤੇ ਲੋਕਾਂ ਨੇ ਜਾ ਕੇ ਦਿੱਲੀ 'ਚ ਕਤਲੇਆਮ ਕਰ ਦਿੱਤਾ, ਉਹਨਾਂ ਦਾ ਕੀ ਕਸੂਰ ਸੀ? ਹੁਣ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਕੁੱਟ ਦਿੱਤਾ, ਬਾਹਾਂ ਭੰਨ ਦਿੱਤੀਆਂ, ਤੇ ਜਿਹੜੇ ਦੂਜੇ ਵਿਚਾਰੇ ਹਿਮਾਚਲੀ ਤੁਹਾਡੇ ਮੇਰੇ ਵਰਗੇ ਆਂਦੇ ਆ, ਉਹਨਾਂ ਨੂੰ ਘੇਰ ਘੇਰ ਕੇ ਕਹੋ ਕਿ ਤੁਹਾਨੂੰ ਅਸੀਂ ਦੇਖਾਂਗੇ, ਇਹ ਤਾਂ ਮਹਾ ਮੂਰਖਤਾ ਹੈ। ਇਸ ਤੋਂ ਇਹ ਉਨੀ ਹੀ ਮੂਰਖਤਾ ਜਿੰਨੀ ਉਹਨਾਂ ਨੇ ਕੀਤੀ। ਹੁਣ ਮੈਂ ਤਾਂ ਤੁਹਾਨੂੰ ਇੱਕ ਸੱਦਾ ਦਿੰਦਾ, ਆਓ ਆਪਾਂ ਦੋਨੇ ਉੱਥੇ ਹੀ ਜਾ ਕੇ ਆਨੇ ਜਿੱਥੇ ਹੋਇਆ
ਜੀ,
ਉੱਥੇ ਆਪਾਂ ਇੱਕ ਮੁਹੱਬਤ ਦਾ ਪੈਗਾਮ ਦੇ ਕੇ ਆਨੇ ਆ। ਇੱਥੇ ਜਿਹੜਾ ਹਿਮਾਚਲੀ ਆਵੇ, ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਜਿਹੜਾ ਹਿਮਾਚਲੀ ਪੰਜਾਬ ਚ ਆਵੇ, ਨਿਹੰਗ ਸਿੰਘਾਂ ਨੂੰ ਵੀ ਕਹੂੰਗਾ ਰੋਕੋ ਉਹਨਾਂ ਨੂੰ, ਸੇਵਾ ਕਰੋ ਉਹਨਾਂ ਨੂੰ, ਪ੍ਰਸ਼ਾਦੇ ਖਿਲਾਓ, ਕਹੋ ਆਹ ਸਿੱਖੋ ਸਾਡੇ ਤੋਂ, ਉਹ ਨਾ ਕਰੋ ਜੋ ਕਰਦੇ।
ਉਹ ਜਾ ਕੇ ਦੱਸਣ ਵੀ ਤੁਸੀਂ ਜਿਨ੍ਹਾਂ ਨੂੰ ਆਹ ਕੁਛ ਕਰਦੇ ਹੋ ਪੈਸੇ ਲੈ ਕੇ ਵੀ, ਵੀ ਆਹ ਕੁਛ ਕਰਦੇ ਹੋ, ਉਹ ਤੁਹਾਨੂੰ ਬਿਨਾਂ ਪੈਸੇ ਲਏ ਇੰਨੀ ਸੇਵਾ ਕਰਦੇ ਪਏ ਨੇ।
ਹਾਂ, ਅੱਜ ਮੈਂ ਕਹੂੰਗਾ ਕਿ ਪੰਜਾਬ ਪੂਰੇ ਦੇ ਵਿੱਚ, ਲੁਧਿਆਣੇ 'ਚ ਖਾਸ ਤੌਰ ਤੇ 3 ਲੱਖ ਹਿਮਾਚਲੀ ਰਹਿੰਦਾ, 3 ਲੱਖ। ਐਂਡ ਹਿਮਾਚਲੀਆਂ ਦੇ ਘਰ ਲੱਭ ਕੇ ਜਾਣਾ ਚਾਹੀਦਾ, ਉਹਨਾਂ ਨੂੰ ਜੱਫੀਆਂ ਪਾ ਕੇ ਹਾਰ ਪਾਓ ਕਿ ਭਰਾਓ ਤੁਸੀਂ ਸਾਡੇ ਆਹ ਪੈਗਾਮ ਭੇਜੋ ਮੁਹੱਬਤ ਮੁਹੱਬਤ ਨੂੰ ਮਾਰਦੀ ਹੈ।
ਜੀ।
ਤੁਸੀਂ ਜੇ ਦੁਸ਼ਮਣ ਮਾਰਨਾ ਨਾ ਉਹਨੂੰ ਗੋਲੀ ਮਾਰਨ ਦੀ ਲੋੜ ਹੀ ਨਹੀਂ, ਉਹਦੇ ਨਾਲ ਮਿੱਤਰਤਾ ਕਰ ਲਓ, ਦੁਸ਼ਮਣ ਮਰ ਗਿਆ
ਜੀ, ਜੀ।
ਟਾਂਡਾ ਜੀ, ਬਿਲਕੁਲ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦੀ ਹਾਂ। ਬੜੇ ਸੋਹਣੇ ਸੁਚੱਜੇ ਢੰਗ ਦੇ ਵਿੱਚ ਤੁਸੀਂ ਜਾਣਕਾਰੀਆਂ ਮੁਹੱਈਆ ਕਰਵਾਈਆਂ ਨੇ ਔਰ ਕਿਤੇ ਨਾ ਕਿਤੇ ਲੀਡਰਸ਼ਿਪ ਨੂੰ ਦੋਸ਼ੀ ਬਣਾਇਆ ਆ ਵੀ ਜੇ ਆਮ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਵਾਪਰਦਾ ਹੈ ਤੇ ਉਹਦੇ ਵਿੱਚ ਲੀਡਰਸ਼ਿਪ ਜਿਹੜੀ ਹੈ ਬਹੁਤ ਵੱਡੀ ਦੋਸ਼ੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਜਲਦੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿਸੇ ਹੋਰ ਮੁੱਦੇ ਤੇ। ਟਾਂਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਭਲਾ ਕਰੇ।
ਮਿਹਰਬਾਨੀ।
ਸਾਰੇ ਜਾਣਦੇ ਹੋ, ਪਿਛਲੇ ਦਿਨੋਂ ਕੰਗਨਾ ਰਣਾਵਤ ਤੇ ਕੁਲਵਿੰਦਰ ਕੌਰ ਦਾ ਮਾਮਲਾ ਚੰਡੀਗੜ੍ਹ ਏਅਰਪੋਰਟ ਤੇ ਪੇਸ਼ ਆਇਆ, ਜਿਹਦੇ ਵਿੱਚ ਕੁਲਵਿੰਦਰ ਕੌਰ ਨੇ ਕੰਗਨਾ ਰਣਾਵਤ ਨੂੰ ਜ਼ੋਰਦਾਰ ਥੱਪੜ ਮਾਰਿਆ ਔਰ ਉਹਦਾ ਇਹ ਕਹਿਣਾ ਸੀ ਕਿ ਇਹਨੇ ਮੈਨੂੰ ਟਿੱਪਣੀ ਕੀਤੀ, ਆਤੰਕਵਾਦੀ, ਵੱਖਵਾਦੀ ਤੇ ਖਾਲਿਸਤਾਨੀ ਕਿਹਾ, ਜਿਸ ਦੀ ਵਜ੍ਹਾ ਤੋਂ ਮੈਂ ਰਿਐਕਸ਼ਨ ਦੇ ਵਿੱਚ ਜਵਾਬਨ ਇਹਨੂੰ ਥੱਪੜ ਮਾਰਿਆ ਹੈਗਾ। ਹੁਣ ਜਿਹੜਾ ਰੀਸੈਂਟਲੀ ਵਾਕਿਆ ਹੋਇਆ ਹੈ, ਸਪੈਨਿਸ਼ ਜੋੜੇ ਨੂੰ, ਜਿਹੜਾ ਕਿ ਹਿਮਾਚਲ ਘੁੰਮਣ ਫਿਰਨ ਵਾਸਤੇ ਗਿਆ ਸੀਗਾ, ਛੋਟੀ ਜਿਹੀ ਗੱਲ ਤੋਂ ਸ਼ੁਰੂ ਹੋਣ ਵਾਲੀ ਬਹਿਸ ਦੇ ਉੱਤੇ ਲੋਕਾਂ ਦੀ ਇੱਕ ਵੱਡੀ ਭੀੜ ਜਮ੍ਹਾਂ ਹੋ ਗਈ ਔਰ ਸਪੈਨਿਸ਼ ਜੋੜੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਹਿਮਾਚਲ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਆ, ਉਹਨਾਂ ਨੂੰ ਚੰਡੀਗੜ੍ਹ ਖਬਰ ਦੇ ਨਾਲ ਜੋੜਿਆ ਜਾਣ ਡਿਆ ਹੈ ਕਿ ਜਿਹੜੀ ਕੰਗਨਾ ਰਣਾਵਤ ਹੈ, ਉਹਦਾ ਚੂੰਕਿ ਤਾਲੁਕ ਹਿਮਾਚਲ ਦੇ ਨਾਲੋਂ ਹੈਗਾ ਵੈ। ਹਿਮਾਚਲ ਦੇ ਲੋਕਾਂ ਦਾ ਇਹ ਕਹਿਣਾ ਹੈਗਾ ਵੈ ਕਿ ਪੰਜਾਬੀਆਂ ਨੇ ਕੰਗਨਾ ਰਣਾਵਤ ਦੇ ਨਾਲ ਇਸ ਤਰ੍ਹਾਂ ਕੀਤਾ, ਇਸੇ ਲਈ ਅਸੀਂ ਵੀ ਹੁਣ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਰਵੱਈਆ ਕਰਾਂਗੇ। ਜਦ ਕਿ ਇਸ ਸਾਰੇ ਮਾਮਲੇ ਦੇ ਉੱਤੇ ਐਡਵੋਕੇਟ ਹਰਸ਼ ਰਾਏ ਨੇ ਮੁਕੰਮਲ ਰੋਸ਼ਨੀ ਪਾਈ ਔਰ ਡਿਟੇਲ ਦੇ ਨਾਲ ਦੱਸਿਆ ਕਿ ਜਿਹੜਾ ਸਪੈਨਿਸ਼ ਜੋੜੇ ਦੇ ਨਾਲ ਮਾਮਲਾ ਪੇਸ਼ ਆਇਆ ਹੈ, ਇਹ ਕੋਈ ਨਵਾਂ ਮਾਮਲਾ ਨਹੀਂ ਹੈਗਾ, ਬਲਕਿ ਇਹ ਇਸ ਤੋਂ ਪਹਿਲੇ ਵੀ, ਕਈ ਸਾਲ ਪਹਿਲੇ ਵੀ ਇਸ ਤਰ੍ਹਾਂ ਦੇ ਮਾਮਲਾਤ ਪੇਸ਼ ਆਏ ਆ। ਸੈਂਕੜੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ ਵਾ। ਜਿਹੜੇ ਹਿਮਾਚਲ ਦੇ ਲੋਕ ਹੈ, ਉਹਨਾਂ ਨੇ ਇੱਕ ਆਪਣਾ ਵਤੀਰਾ ਬਣਾ ਲਿਆ ਵਾ, ਐਗਰੈਸਿਵ ਹੋ ਗਏ ਆ, ਬਰਦਾਸ਼ਤ ਬਿਲਕੁਲ ਖਤਮ ਹੋ ਗਈ ਹੈ ਉਹਨਾਂ ਦੇ ਵਿੱਚ। ਔਰ ਇਹ ਚੀਜ਼ਾਂ ਜਿਹੜੀਆਂ ਵਾ, ਉਹ ਬਹੁਤ ਸਾਰੇ ਲੋਕਾਂ ਦੇ ਨਾਲ ਪੇਸ਼ ਆਈਆਂ ਵਾ। ਈਵਨ ਕਿ ਉਹਨਾਂ ਨੇ ਆਪਣਾ ਐਕਸਪੀਰੀਅੰਸ ਵੀ ਦੱਸਿਆ ਕਿ ਕੁਝ ਸਾਲਾਂ ਪਹਿਲੇ ਮੇਰੇ ਨਾਲ ਵੀ ਬਿਲਕੁਲ ਹਿਮਾਚਲ ਦੇ ਵਿੱਚ ਇਸੇ ਤਰ੍ਹਾਂ ਦਾ ਇੱਕ ਇਨਸੀਡੈਂਟ ਹੋਇਆ ਸੀਗਾ। ਔਰ ਇਹ ਜਿਹੜੀਆਂ ਚੀਜ਼ਾਂ ਵਾ, ਸਾਨੂੰ ਇਹਨਾਂ ਦੀ ਨਿੰਦਿਆ ਕਰਨੀ ਚਾਹੀਦੀ ਹੈਗੀ ਵੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜਦ ਕਿ ਅਸੀਂ ਅਗਰ ਦੇਖਿਆ ਜਾਵੇ ਤਾਂ ਗੁਰੂ ਸਾਹਿਬਾਨ ਨੇ ਸਾਨੂੰ ਇਹਨਾਂ ਚੀਜ਼ਾਂ ਦਾ ਦਰਸ ਨਹੀਂ ਦਿੱਤਾ, ਬਲਕਿ ਸਾਨੂੰ ਸਬਰ ਤਹੱਮੁਲ ਦਾ ਦਰਸ ਦਿੱਤਾ ਹੈਗਾ ਵੈ। ਤੇ ਇਹ ਚੀਜ਼ਾਂ ਜਿਹੜੀਆਂ ਵਾ, ਇਹਨਾਂ ਦੀ ਰੋਕਥਾਮ ਹੋਣੀ ਚਾਹੀਦੀ ਹੈ ਤਾਕਿ ਮਜ਼ੀਦ ਜਿਹੜੇ ਇਸ ਤਰ੍ਹਾਂ ਦੇ ਮਾਮਲਾਤ ਹੈ, ਉਹ ਨਾ ਹੋਣ ਤੇ ਨਾ ਇੱਥੋਂ ਤੱਕ ਨੌਬਤ ਪਹੁੰਚੇ ਕਿ ਕੋਈ ਵੱਡਾ ਜਿਹੜਾ ਸਾਨਿਹਾ ਵੈ, ਉਹ ਮੁਸਤਕਬਲ ਦੇ ਵਿੱਚ ਪੇਸ਼ ਆਵੇ। ਇਹ ਸੀਗੀ ਵੀਰੋ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।